ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਕੀ ਭਰਾ ਇੰਸਟਾਗ੍ਰਾਮ ਤੇ ਵੀ ਗੁਰਜੀਤ ਨਾਂ ਤੇ ਜਿਹੜੀ ਚੱਲਦੀ ਆਪਣੀ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਕਾਲਾ ਵੀਰੇ।
ਪਿੰਡ?
ਚੀਮਾ ਵੀਰੇ।
ਜ਼ਿਲ੍ਹਾ?
ਬਰਨਾਲਾ ਵੀਰੇ।
ਹਾਂਜੀ ਬਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਆਪਣੀ।
ਵੀਰੇ ਪਹਿਲੀ ਵਾਰ ਸੂਈ ਨੂੰ ਮਹੀਨਾ ਹੋ ਗਿਆ।
ਹਾਂਜੀ।
ਇਹ ਥੱਲੇ ਦੁੱਧ ਪੰਦਰਾਂ ਕਿਲੋ ਵੀਰੇ।
ਹਾਂਜੀ।
ਠੀਕ ਆ।
ਰੇਟ ਬਾਈ ਖਿੱਚ ਕੇ ਜੀ?
ਰੇਟ ਜਮਾ ਖਿੱਚ ਕੇ ਪਚਵੰਜਾ ਹਜ਼ਾਰ ਰੁਪਏ ਰੇਟ ਵੀਰੇ।
ਪਚਵੰਜਾ ਹਜ਼ਾਰ ਦੀ।
ਹਾਂਜੀ।
ਚਾਹੇ ਤਿੰਨ ਟਾਈਮ ਚੋਲੀ ਜੀ?
ਹਾਂਜੀ, ਚਾਹੇ ਦਸ ਟਾਈਮ ਚੋਲੇ ਅਗਲਾ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ, ਇੱਧਰ ਨੂੰ ਹੋਈ ਮਾੜਾ ਸਾਈਡ ਤੇ ਜੀ, ਬੱਚੇ ਨੂੰ ਮਾੜਾ ਸਾਈਡ ਤੇ ਕਰ ਦਿਓ। ਲਓ ਜੀ, ਤੋਰ ਦੋ ਭਰਾ। ਲੋ ਭਰਾ ਚੈੱਕ ਕਰ ਸਕਦੇ ਹੋ, ਤੋਰਾ ਤਰਾ ਕਰਮਾਂ ਵਾਲੀ ਦਾ। ਲਓ ਜੀ, ਲਓ ਜੀ, ਮੋੜ ਲਓ ਜੀ, ਮੋੜ ਲਓ, ਲਿਓ ਜੀ ਲਿਓ। ਬਾਈ ਨੇ ਆਪਾਂ ਨੂੰ ਰੇਟ ਦੱਸਤਾ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਚੀਮਾ, ਠੀਕ ਹੈ ਜੀ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂਜੀ ਵਾਰ ਵੀਰੇ ਉਹ ਇਹਦੇ ਮਗਰ ਬੱਸੀ ਹੈਗੀ।
ਬੱਸੀ, ਠੀਕ ਹੈ ਜੀ।
ਹਾਂਜੀ।
ਹਾਂਜੀ।
ਦੁੱਧ ਇਸ ਲਈ ਵੀਰੇ ਪੰਦਰਾਂ ਕਿਲੋ ਆ।
ਪੰਦਰਾਂ ਕਿਲੋ।
ਹਾਂਜੀ ਵੀਰੇ।
ਰੇਟ ਭਰਾ ਖਿੱਚ ਕੇ ਜੀ।
ਰੇਟ ਵੀਰੇ ਪੈਂਹਠ ਹਜ਼ਾਰ, ਬਾਹਠ ਹਜ਼ਾਰ ਦੀ ਦੇ ਦਾਂਗੇ ਵੀਰੇ।
ਬਾਹਠ ਹਜ਼ਾਰ ਦੇ ਦੋਗੇ? ਹੋਰ ਮਾੜਾ ਮੋਟਾ ਮਾਣ ਤਾਣ?
ਹਾਂਜੀ ਵੀਰੇ। ਹੋਰ ਕਰ ਦਾਂਗੇ ਵੀਰੇ ਹਜ਼ਾਰ ਪੰਦਰਾਂ ਸੌ।
ਹਜ਼ਾਰ ਪੰਦਰਾਂ ਸੌ ਹੋਰ ਕਰ ਦੋਗੇ?
ਹਾਂਜੀ ਵੀਰੇ।
ਲਓ ਜੀ, ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਹੋ ਗਏ ਬਈ ਸੂਈ ਨੂੰ?
ਸੂਈ ਨੂੰ ਹੋ ਗਏ ਵੀਰੇ ਵੀਹ ਦਿਨ।
ਵੀਹ ਦਿਨ ਹੋ ਗਏ। ਲਓ ਜੀ, ਚੈੱਕ ਕਰਨ ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ।
ਹਾਂਜੀ ਵੀਰੇ। ਮੈਲੇ ਮੂਲੋਂ ਚੱਲੀ ਵੀ ਆ ਹੁਣ, ਹੁਣੀ ਚੱਲੀ ਆ ਵੀਰੇ ਇੱਕ ਅੱਜ ਹੀ।
ਠੀਕ ਹੈ ਜੀ, ਠੀਕ ਹੈ, ਤੋਰ ਦੋ ਭਰਾ।
ਹਾਂਜੀ ਵੀਰੇ।
ਲਓ ਜੀ, ਬਾਹਠ ਹਜ਼ਾਰ ਬਾਈ ਨੇ ਕਹਿਤਾ, ਪੈਂਹਠ ਹਜ਼ਾਰ ਮੰਗਦਾ ਹਨਾ, ਤੇ ਕੁਛ ਮਾਣ ਤਾਣ ਬਾਈ ਕਹਿੰਦਾ ਹੋ ਜੂ। ਠੀਕ ਹੈ ਜੀ। ਲਓ ਜੀ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਮੇਨ ਰੋਡ ਤੇ ਉੱਪਰ ਇਹ ਪਿੰਡ ਆ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਥੋੜਾ ਧੱਕਾ ਕਰਦੀ ਆ। ਲਓ ਜੀ, ਠੀਕ ਹੈ ਜੀ। ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਲਓ ਜੀ, ਮਗਰ ਵੀ ਬੱਸੀ ਹੈ ਕਰਮਾਂ ਵਾਲੀ ਦੇ। ਠੀਕ ਹੈ ਜੀ। ਹਾਂਜੀ ਵੀ ਤੀਜੀ ਵੈੜ ਦੀ ਜਾਣਕਾਰੀ ਦਿਓ ਜੀ।
ਤੀਜੀ ਬੈਠ ਥੱਲੇ ਵੀਰੇ ਸੋ- ਦੁੱਧ ਸੋਲਾਂ ਕਿਲੋ ਆ ਵੀਰੇ।
ਹਾਂਜੀ।
ਇਹਨੂੰ ਸੂਈ ਨੂੰ ਹੋ ਗਏ ਦਸ ਦਿਨ ਵੀਰੇ, ਬਾਰਾਂ।
ਦਸ ਦਿਨ। ਤੇ ਬੱਚਾ?
ਬੱਚਾ ਦਾ ਮਰ ਗਿਆ ਵੀਰੇ।
ਠੀਕ ਹੈ ਜੀ। ਰੇਟ ਜਮਾ ਜਾਇਜ਼ ਆ?
ਇਹਦਾ ਵੀਰੇ ਰੇਟ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬੈਠ।
ਹਾਂ ਜਾਂ ਨਾ ਪਚਵੰਜਾ। ਹੋਰ ਤੋਂ ਮਾਣ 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 ਤਾਂ
ਹਾਂਜੀ, ਹੋਰ ਕਰ ਦਾਂਗੇ ਵੀਰੇ ਹਜ਼ਾਰ ਪੰਦਰਾਂ ਸੌ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਲੇਵਾ ਢਿੱਲਾ ਢੁੱਲਾ ਬਹੁਤ ਆ, ਕਰਮ ਵਾਲੇ ਸਿੰਗ ਜ਼ਰੂਰ ਹੈਗੇ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਚੈੱਕ ਤੇ ਤਸੱਲੀ ਤੁਸੀਂ ਭਰਾ ਆਪ ਕਰਨੀ ਹੈ, ਠੀਕ ਹੈ ਨਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਠੀਕ ਹੈ ਜੀ।
ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਕਿਉਂਕਿ ਆਪਾਂ ਨੂੰ ਵਾਰ-ਵਾਰ ਦੱਸਣ ਦਾ ਤਾਂ ਫਰਜ਼ ਬਣਦਾ ਕਿ ਯਾਰ ਚੀਮੇ ਕਈ ਪਿੰਡਾਂ ਦੇ ਨਾਂ ਨਾ ਚੀਮਾ, ਠੀਕ ਹੈ ਨਾ। ਇਹ ਬਰਨਾਲੇ ਜ਼ਿਲ੍ਹੇ 'ਚ ਮੇਨ ਰੋਡ ਦੇ ਉੱਪਰ ਆ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦਾ ਸਕਰੀਨ ਤੋਂ। ਮੋੜ ਦੋ ਭਰਾ। ਲਓ ਜੀ, ਤੋਰਾ ਤਾਰਾ ਕਰਮ ਵਾਲੇ ਦਾ ਸੋਹਣਾ, ਫੇਸ ਕੁਆਲਿਟੀ।
ਠੰਡੀ ਬਹੁਤ ਆ ਵੀਰੇ।
ਠੀਕ ਹੈ ਜੀ, ਆਪਾਂ ਕੋਈ ਜ਼ੂਮ ਨਹੀਂ ਕਰਦੇ ਭਰਾ, ਠੀਕ ਹੈ ਨਾ, ਸੈਂਪਲ ਵੀਡੀਓ ਆਪਣੀ। ਠੀਕ ਹੈ ਜੀ। ਲਓ ਜੀ, ਪੂਰੀ ਠੰਡੀ ਸੀਲ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਕੋਲ ਤਿੰਨ ਗਾਵਾਂ, ਠੀਕ ਹੈ ਜੀ। ਪਿੰਡ ਚੀਮਾ ਵਾਰ-ਵਾਰ ਤੁਹਾਨੂੰ ਦੱਸ ਰਹੇ ਆ, ਠੀਕ ਹੈ ਜੀ, ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਇਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.